ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਆਏ ਹਾਂ ਜੀ ਗੁਰਪ੍ਰੀਤ ਸਿੰਘ ਘਰੇ ਔਰ ਇਹਨਾਂ ਕੋਲੋਂ ਆਪਾਂ ਲੈਂਦੇ ਹਾਂ ਜਾਣਕਾਰੀ ਜੀ, ਜੋ ਪਸ਼ੂਆਂ ਬਾਰੇ ਜਾਣਕਾਰੀ ਲਵਾਂਗੇ। ਜੇ ਡੰਗਰ ਹੀਟ ਹੀਟ ਤੇ ਆਉਂਦੇ ਆ ਜਾਂ ਪਿੱਛਾ ਮਾਰਦੇ ਆ ਜਾਂ ਮਤਲਬ ਬੋਲਦੇ ਨਹੀਂ ਆ, ਇਹੋ ਜਿਹੀ ਸਮੱਸਿਆ ਪ੍ਰੋਬਲਮ ਲੈ ਕੇ ਆਪਾਂ ਆਏ ਆ ਉਹਨਾਂ ਦਾ ਹੱਲ ਕਰਨ ਵਾਸਤੇ। ਜਿਨ੍ਹਾਂ ਵੀਰਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ। ਵੱਧ ਤੋਂ ਵੱਧ ਵੀਡੀਓ ਦਾ ਸ਼ੇਅਰ ਕਰੋ ਤਾਂ ਕਿ ਹੋਰ ਵੀ ਕਿਸੇ ਵੀਰ ਭਰਾ ਦੇ ਕੰਮ ਆ ਸਕੇ। ਸੋ ਆਜੋ ਆਪਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀਏ ਤੇ ਥੋੜੀ ਜਾਣਕਾਰੀ ਲਈਏ ਵੀਰ ਜੀ ਕੋਲੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਜੀ?
ਬਸ ਵਧੀਆ, ਠੀਕ ਠਾਕ।
ਠੀਕ ਆ। ਅੱਜ ਆਪਾਂ ਜਿਹੜਾ ਪ੍ਰੋਡਕਟ ਆ, ਉਹ ਕਿਸ ਮਸਲੇ ਉੱਤੇ ਆ?
ਹਾਂਜੀ, ਅੱਜ ਆਪਣਾ ਸਭ ਤੋਂ ਪਹਿਲਾਂ ਇੱਕ ਹੈਗਾ ਵੀ ਬੋਵੀ ਗਰੋ।
ਠੀਕ ਹੈ ਜੀ।
ਛੋਟੇ ਬੱਚਿਆਂ ਵਾਸਤੇ।
ਅੱਛਾ ਜੀ।
ਜਿਸ ਤਰ੍ਹਾਂ ਛੋਟੇ ਬੱਚਿਆਂ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ ਵੀ ਜਵਾਕ ਲੋਕਾਂ ਦੇ ਕਮਜ਼ੋਰ ਰਹਿੰਦੇ ਆ, ਡਾਊਨ ਰਹਿੰਦੇ ਆ, ਉਹ 10-15 ਦਿਨਾਂ ਦੇ ਵਿੱਚ ਜਵਾਕ ਜਿਹੜਾ ਮੁੜ ਕੇ ਜ਼ਿਆਦਾ ਹੀ ਪੈ ਜਾਂਦਾ ਡਾਊਨ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਇਹਦੀ 20 ml ਦੀ ਡੋਜ਼ ਆ, 1 ਲੀਟਰ ਦੀ ਪੈਕਿੰਗ ਆ।
ਠੀਕ ਆ।
530 ਰੁਪਏ ਰੇਟ ਇਹਦਾ।
ਠੀਕ ਆ।
ਤੇ ਇਹ ਆਪਾਂ ਦੇਣੀ ਹੁੰਦੀ ਆ, ਜੇ ਇਕੱਲੇ ਜਵਾਕ ਨੂੰ ਆਪਾਂ ਪਿਆਉਣੀ ਆ ਤੇ 40 ਦਿਨਾਂ ਦਾ ਕੋਰਸ ਆ।
ਠੀਕ ਆ।
ਜੇਕਰ ਦੋ ਤਿੰਨ ਜਵਾਕ ਆ, ਤੇ ਚਲੋ ਫਿਰ ਥੋੜੀ ਜਿਹੀ ਬੋਤਲ ਜਿਹੜੀ ਆ ਛੇਤੀ ਖਤਮ ਹੋ ਜਾਊਗੀ।
ਹਾਂ, ਠੀਕ ਆ।
ਉਹਦੇ ਹਿਸਾਬ ਨਾਲ ਬੰਦਾ ਵੱਧ ਖੜ ਸਕਦਾ ਦਵਾਈ।
ਰੇਟ ਕੀ ਇਹਦਾ?
ਰੇਟ ਦਾ 550 ਆ ਤੇ 530 ਦੀ ਦੇ ਦਈਦੀ ਲੈਸ ਕਰਕੇ।
ਲੈਸ ਕਰਕੇ। ਅੱਛਾ।
ਤੇ ਜਿੱਦਾਂ ਤੋਂ ਸਟਾਰਟ ਹੋ ਗਈ, 300 ਗ੍ਰਾਮ ਹਰਜਾਨਾ ਭਾਰ ਬੱਚੇ ਦਾ ਵਧਣਾ ਸਟਾਰਟ ਹੋ ਜਾਣਾ।
ਹਾਂਜੀ, ਅੱਛਾ, ਭਾਰ ਵਧੂਗਾ।
ਭਾਰ ਵਧੂਗਾ ਰੋਜ਼ਾਨਾ।
ਮਤਲਬ ਬੱਚੇ ਦੀ ਗਰੋਥ ਵਧੂਗੀ।
ਗਰੋਥ ਵੀ ਵਧੂਗੀ, ਵਜਨ ਵੀ ਵਧਾਊਗੀ।
ਠੀਕ ਆ।
ਤੇ ਜੋ ਜਿੰਨੀਆਂ ਕੈਲਸ਼ੀਅਮ ਦੀਆਂ ਇਹਦੇ ਚ ਘਾਟਾਂ ਸਾਰੀਆਂ ਪੂਰੀਆਂ ਕਰੂਗੀ।
ਸਾਰੀਆਂ ਪੂਰੀਆਂ ਕਰੂਗਾ।
ਹਾਂ।
ਠੀਕ ਆ।
ਮੌਤ ਤੇ ਵੀ ਕੰਟਰੋਲ ਕਰੂਗੀ। ਕਈ ਕਈ ਬੰਦੇ ਦੇ ਸਾਡਾ ਬੱਚਾ ਮਰ ਜਾਂਦਾ ਛੇਤੀ, ਦਹੀਂ 15 ਦਿਨ ਹੀ ਮਰ ਜਾਂਦਾ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਇਹਦੇ ਚ ਪਾਈਆਂ ਵਾ, ਉਹ ਬਾਹਰੋਂ ਕਿਸੇ ਵੀ ਕੈਲਸ਼ੀਅਮ ਦੇ ਵਿੱਚ ਨਹੀਂ ਹੁੰਦੀਆਂ।
ਠੀਕ ਆ।
ਹਾਂ, ਇਹਦਾ ਰਿਜ਼ਲਟ ਤੇ ਬੈਨੀਫਿਟ ਬਹੁਤ ਜ਼ਿਆਦਾ।
ਕਈ ਜਾਨਵਰ ਦੇ ਬੱਚੇ ਕਮਜ਼ੋਰ ਹੁੰਦੇ ਆ।
ਹਾਂ, ਕਮਜ਼ੋਰ ਹੁੰਦੇ ਆ।
ਠੀਕ ਹੈ, ਦੁੱਧ ਪੀਣ ਦੇ ਬਾਅਦ ਵੀ ਉਹਦੀ ਮਤਲਬ ਸਿਹਤ ਨਹੀਂ ਬਣਦੀ ਹੁੰਦੀ।
ਹਾਂ, ਇਹਨੇ 4 ਕਿਲੋ ਹੱਦ ਦੇ ਨੱਕ ਵੈਰੀਜਨ ਕਰਨਾ।
ਠੀਕ ਆ।
ਇੱਕ ਬੰਨੇ 4 ਕਿਲੋ ਦੁੱਧ ਪਿਆ ਦਈਏ ਤੇ ਇੱਕ ਬੰਨੇ ਇਹਨੂੰ ਨਾਲ ਸਟਾਰਟ ਕਰ ਦਈਏ।
ਠੀਕ ਆ।
ਹਾਂ।
ਮਤਲਬ ਕਿ ਦੁੱਧ 4 ਕਿਲੋ ਦਾ ਮੁਕਾਬਲਾ ਕਰਦਾ ਏ।
ਹਾਂ।
ਠੀਕ ਆ।
ਪਰ ਜੇ ਸਹੀ ਤਰੀਕੇ ਨਾਲ ਆ ਜੇ ਤੇ।
ਠੀਕ ਆ।
ਕਈ ਬੰਦੇ ਨੂੰ 2 ਦਿਨ ਦਵਾਈ ਦੇ ਦੇਣਗੇ, 2-3 ਦਿਨ ਹੋਤਰਿਆਂ ਪਈ ਰੂ।
ਠੀਕ ਆ।
ਜਿੱਦਣ ਚੇਤਾ ਆਊਗਾ, ਉਦਣ ਸਟਾਰਟ ਕਰਦੇ ਆ।
ਦੇਣੀ ਲਗਾਤਾਰ ਆ?
ਦੇਣੀ ਲਗਾਤਾਰ ਹੀ ਆ।
ਠੀਕ ਆ।
ਹਾਂ।
ਇਹ ਕਿੰਨੇ ਬੱਚੇ ਨੂੰ ਪਿਆ ਸਕਦੇ ਆ?
1 ਲੀਟਰ ਇੱਕ ਬੱਚੇ ਨੂੰ।
ਅੱਛਾ, 1 ਲੀਟਰ ਇੱਕ ਬੱਚੇ ਨੂੰ ਪਿਆ ਸਕਦੇ ਆ?
ਹਾਂ, 1 ਲੀਟਰ ਇੱਕ ਬੱਚੇ।
ਤੇ ਜੇ ਵੰਡ ਕੇ ਪਿਆਈਏ ਤੇ?
ਵੰਡ ਕੇ ਪਿਆਈਏ ਤੇ ਚਲੋ ਜੀ, ਜਿੰਨਾ ਕੁ ਕਈਆਂ ਵੀਰਾਂ ਕੋਲ ਦੋ ਤਿੰਨ ਬੱਚੇ ਹੁੰਦੇ ਆ, ਹਾਂ, ਤੇ ਉਹ 2-2 ਲੀਟਰ ਦਵਾਈ ਨਾਲ ਵੀ ਸਾਰ ਲੈਂਦੇ ਆ।
ਠੀਕ ਆ।
ਹਾਂਜੀ।
ਠੀਕ ਆ। ਇਹ ਕਿਹੜੀ ਕੰਪਨੀ ਆ?
ਵਟਰੀਨਾ।
ਠੀਕ ਆ। ਇਹ ਮਿਲਦੀ ਕਿੱਥੋਂ ਆ?
ਇਸ ਟਾਈਮ ਆਪਣੇ ਕੋਲ ਹੀ ਆ।
ਕਿਤੇ ਬਾਹਰੋਂ ਸਟੋਰ ਤੋਂ?
ਨਹੀਂ।
ਨਹੀਂ ਮਿਲੂਗੀ?
ਨਹੀਂ।
ਤੁਹਾਡੇ ਕੋਲ ਮਿਲਦੀ ਆ?
ਹਾਂ।
ਤੇ ਸਮਾਨ ਤੁਸੀਂ ਮਤਲਬ ਕਿਵੇਂ ਪਹੁੰਚ ਕਰੋਗੇ?
ਸਮਾਨ ਜੇ ਜ਼ਿਆਦਾ ਦੂਰ ਹੋਊ ਤਾਂ ਪੈਂਡਾ ਐਡਜਸਟ ਹੋ ਜੂ।
ਠੀਕ ਆ।
ਜੇਕਰ ਲਾਗੇ ਬੰਨੇ ਦਾ ਹੋਊ ਤੇ ਆਪ ਚੱਲ ਜਾਂਗੇ।
ਠੀਕ ਆ।
ਹਾਂ।
ਮਤਲਬ ਜੇ ਦੂਰ ਦਾ ਹੋਊ ਤਾਂ ਕੋਈ ਥੋੜਾ ਉਹ ਆਣਗੇ, ਫਿਰ ਤੁਸੀਂ ਜਾਓਗੇ?
ਹਾਂ।
ਤੇ ਜੇ ਲਾਗੇ ਦਾ ਫਿਰ ਤੁਸੀਂ ਦੇ ਆਓਗੇ?
ਹਾਂ।
ਠੀਕ ਆ।
ਹਾਂ।
ਤੇ ਤੁਸੀਂ ਇੱਕ ਨਾ ਬਹੁਤ ਹੋਰ ਦੱਸੀ, ਮੈਂ ਤੁਹਾਡੀ ਵੀਡੀਓ ਪਿਛਲੀ ਬਣਾਈ ਆਪਾਂ।
ਹਾਂਜੀ।
ਤੁਸੀਂ ਉਹ 'ਚ ਕਿਹਾ ਸੀ ਵੀ ਅਸੀਂ ਕੁਝ ਪੈਸੇ ਲੈਨੇ ਆ, ਮਤਲਬ ਸਮਾਨ ਵਰਤਣ ਤੋਂ ਬਾਅਦ।
ਹਾਂਜੀ।
ਸਮਾਨ ਯੂਜ਼ ਕਰਨ ਤੋਂ ਬਾਅਦ ਆ।
ਹਾਂ।
ਉਹਦਾ ਵੀ ਸਿਸਟਮ ਆ?
ਹੈਂ?
ਉਹਦਾ ਵੀ ਹਿਸਾਬ ਆ?
ਉਹਦਾ ਸਮਾਨ ਹਿਸਾਬ ਇਸ ਤਰ੍ਹਾਂ ਹੀ ਆ ਵੀ ਜਦੋਂ ਸਮਾਨ ਦਾ ਰਿਜ਼ਲਟ ਸਹੀ ਆ, ਹਾਂ, ਤਾਂ ਕਈ ਬੰਦੇ ਉਧਾਰ ਕਰ ਲੈਂਦੇ ਪੇਮੈਂਟ। ਹਾਂ। ਉਹ ਬਾਅਦ ਚ ਘੱਲਦੇ ਆ।
ਅੱਛਾ, ਬਾਅਦ ਚ ਦਿੰਦੇ ਆ।
ਹਾਂ, ਰਿਜ਼ਲਟ ਸਹੀ ਹੈ ਤੇ ਆਪੇ ਬਾਅਦ ਚ ਘੱਲਦੇ ਆ। ਹਾਂ।
ਉਹ ਖਰਾਬ ਨਹੀਂ ਕਰਦਾ ਕੋਈ ਪੈਸਿਆਂ ਤੋਂ?
ਨਹੀਂ, ਹਾਲੇ ਤੱਕ ਤਾਂ ਨਹੀਂ ਕਿਸੇ ਨੇ ਕੀਤਾ, ਨਾ ਕਿਸੇ ਨੇ ਕਿਹਾ ਹੀ ਹੈ ਵੀ ਇਹਦਾ ਰਿਜ਼ਲਟ ਮਾੜਾ।
ਠੀਕ ਆ।
ਹਾਂ।
ਠੀਕ, ਠੀਕ।
ਜਾਂਦਾ ਸਮਾਨ।
ਠੀਕ ਆ।
ਹਾਂ।
ਅੱਛਾ, ਬਾਹਰੋਂ ਨਹੀਂ ਮਿਲਦੀ?
ਹਾਂ।
ਇਹ ਆਪਣੇ ਕੋਲ ਮਿਲਦੀ ਆ?
ਆਪਣੇ ਕੋਲ ਮਿਲਦੀ।
ਬੇਬੀ ਗਰੋ। ਤੁਸੀਂ ਵੇਖ ਸਕਦੇ ਜੀ, ਬੇਬੀ ਗਰੋ ਬੱਚਿਆਂ ਵਾਸਤੇ ਪਾਊਡਰ ਹੈ ਜੀ। ਲਿਕਵਿਡ ਹੈਗਾ 1 ਲੀਟਰ ਦਾ ਨਾ?
ਹਾਂ, ਹਾਂ, 1 ਲੀਟਰ।
1 ਲੀਟਰ ਦਾ। ਰੇਟ ਹੈਗਾ 550 ਰੁਪਏ, ਇਹ ਤੁਹਾਨੂੰ ਲੱਗੂਗਾ 530 ਰੁਪਏ।
ਹਾਂਜੀ।
ਤੇ ਜੇ ਕੋਈ ਵੀਰ ਭਰਾ ਦੂਰੋਂ ਆਵੇ ਤੇ ਥੋੜਾ ਜਿਹਾ ਪੈਂਡਾ ਤੁਸੀਂ ਆਓ, ਕੁਝ ਵੀਰ ਪੈਂਡਾ ਇਹ ਜਾਵੇ ਕਰਕੇ ਤੇ ਤੁਹਾਨੂੰ ਰਾਹ ਤੇ ਦੇ ਸਕਦੇ ਨੇ। ਬਾਕੀ ਜੇ ਕੋਈ ਲਾਗੇ ਬੰਨੇ ਤਾਂ ਘਰੋਂ ਆਣ ਕੇ ਖਾ ਸਕਦੇ ਨੇ। ਇਹਦੀ ਵੈਲਿਡਿਟੀ ਕਿੰਨੀ?
ਵੈਲਿਡਿਟੀ 26 ਤੱਕ ਹੈ ਜੀ।
26 ਹੋਣੀ ਆ। ਹਾਂ, ਠੀਕ ਆ।
26 ਤੱਕ ਹੈ ਜੀ ਇਹਦੀ।
ਠੀਕ ਆ। ਹੋਰ ਆਪਾਂ ਨਵਾਂ ਪ੍ਰੋਡਕਟ ਦੂਜਾ ਕੋਈ?
ਨਵਾਂ ਪ੍ਰੋਡਕਟ ਇੱਕ ਆਹ ਹੈਗਾ ਆਪਣੇ ਕੋਲ, ਬੀਟਾ ਫਿਟ।
ਬੀਟਾ ਫਿਟ। ਠੀਕ ਆ।
ਇਹਦੇ ਲਾ ਲਓ ਵੀ ਜਿਸ ਤਰ੍ਹਾਂ ਕੋਈ ਗਾਂ ਮੱਝ ਜ਼ਿਆਦਾ ਲੰਮਾ ਸਮਾਂ ਹੋ ਗਿਆ ਸੂਈ ਨੂੰ, ਗਾਂ ਨਵੇਂ ਦੁੱਧ ਨਹੀਂ ਛੇਤੀ ਹੋਈ ਟਾਈਮ ਸਿਰ।
ਠੀਕ ਆ।
ਇਹਨੂੰ ਆਪਾਂ ਚਲਾ ਸਕਦੇ ਹਾਂ।
ਠੀਕ ਆ।
ਹਾਂਜੀ।
ਮਤਲਬ ਕਈ ਵਾਰੀ ਪਸ਼ੂ ਸੂ ਪੈਂਦਾ, ਉਸ ਤੋਂ ਬਾਅਦ ਇਹਦੀ ਹੀਟ ਨਾ ਬਣਦਾ ਨਹੀਂ।
7-8 ਮਹੀਨੇ ਲੰਘ ਜਾਂਦੇ ਜਿਸ ਤਰ੍ਹਾਂ ਮਤਲਬ।
ਹਾਂ, ਹਾਂ, ਹਾਂ।
ਛੇਤੀ ਬਣਦਾ ਨਹੀਂ।
ਛੇਤੀ ਬਣਦਾ ਨਹੀਂ ਆ।
ਹਾਂ।
ਠੀਕ ਆ। 1 ਕਿਲੋ ਦਾ ਪੈਕਿੰਗ ਆ?
ਅੱਧੇ ਕਿਲੋ ਦੀ ਪੈਕਿੰਗ।
ਅੱਛਾ, ਅੱਧੇ ਕਿਲੋ ਪੈਕਿੰਗ ਆ।
ਹਾਂ, ਅੱਧੇ ਕਿਲੋ।
ਇਹਦਾ ਕੀ ਸਿਸਟਮ ਆ, ਸਮਝਾਓ ਮਾੜਾ ਜਿਹਾ।
ਇਹ 'ਚ ਇਹਦੇ ਵਿੱਚ ਇਹ ਚਮਚਾ ਵਾ।
ਠੀਕ ਆ।
ਇੱਕ ਚਮਚਾ ਪਾਉਣਾ ਵਾ ਰੋਜ਼ ਦਾ।
ਡੇਲੀ?
ਡੇਲੀ।
ਇਹਦਾ 20 ਦਿਨਾਂ ਦਾ ਕੋਰਸ ਆ।
ਅੱਛਾ ਜੀ।
ਤੇ 20 ਦਿਨਾਂ ਚ ਮੇਰੇ ਹਿਸਾਬ ਨਾਲ ਆਹ ਕੰਪਨੀ ਵਾਲੇ ਬੰਦੇ ਥੋੜੇ ਦਿਨ ਹੋ ਗਏ ਆ, ਇੱਥੇ ਪਿੰਡ ਦੇ ਕੇ ਗਏ ਸੀ।
ਅੱਛਾ ਜੀ।
ਤੇ ਕੁਛ ਉਹਨਾਂ ਮੁੜ ਕੇ ਪਾਊਡਰ ਬਾਅਦ ਚ ਨਾ ਮੇਰੇ ਕੋਲ ਵੀ ਖੜਿਆ।
ਠੀਕ ਆ।
ਤੇ 20 ਦਿਨਾਂ ਦੇ ਕੋਰਸ ਹੈ, 20 ਦਿਨਾਂ 'ਚ ਪਾਊਡਰ ਖਤਮ ਹੋ ਜਾਂਦਾ ਤੇ 20 ਦਿਨਾਂ 'ਚ ਮੱਝ ਦੀ ਹੀਟ ਤੇ ਆ ਜਾਂਦੀ ਹੈ।
ਹੀਟ ਤੇ ਆ ਜਾਂਦੀ ਆ।
ਹਾਂ।
ਠੀਕ।
ਵਰਤੇ ਆ ਕਈਆਂ ਵੀਰਾਂ ਨੇ ਇੱਥੇ, ਉਹਨਾਂ ਕਾ ਰਿਜ਼ਲਟ ਸਹੀ ਆਇਆ।
ਇਹ ਵੀ ਆਪਣੇ ਕੋਲ ਮਿਲਦਾ?
ਇਹ ਵੀ ਆਪਣੇ ਕੋਲ।
ਕੀ ਰੇਟ ਇਹਦਾ?
400 ਰੁਪਈਆ।
400 ਰੁਪਈਆ। ਠੀਕ ਆ।
ਹਾਂਜੀ।
ਤੁਹਾਡੇ ਕੋਲ ਮਤਲਬ ਮਿਲ ਜੂਗਾ, ਜੇ ਕੋਈ ਮੰਗਾਏ ਵੀਰ ਭਰਾ ਠੀਕ ਆ।
ਮਿਲ ਜੂਗਾ, ਮਿਲ ਜੂਗਾ।
ਤੇ ਇਹ ਮਤਲਬ ਕਿਹਨਾਂ ਵਾਸਤੇ, ਗਾਂ ਵਾਸਤੇ ਜਾਂ
ਗਾਂ ਵਾਸਤੇ, ਗਾਂ ਨੂੰ, ਮੱਝ ਨੂੰ, ਜਿਹਨੂੰ ਮਰਜ਼ੀ ਆਪਾਂ ਚਲਾ ਸਕਦੇ।
ਇਹ ਦੋਵਾਂ ਵਾਸਤੇ ਹੀ ਆ?
ਦੋਵਾਂ ਵਾਸਤੇ।
ਮੱਝ ਗਾਂ ਵਾਸਤੇ ਵੀ ਆ?
ਮੱਝ ਗਾਂ ਵਾਸਤੇ।
ਠੀਕ ਆ। ਤੇ ਵੇਖ ਸਕਦੇ ਬੈਸਟ ਫੈਟ ਵਿਟਾਵਿਟ ਫਟਾਫਟ ਪਿੱਛੋਂ ਦੀ ਨਾ। ਵੇਖੋ ਜੀ, ਵੇਖ ਸਕਦੇ ਜੀ, 430 ਰੁਪਏ ਦਾ ਪ੍ਰਿੰਟ ਰੇਟ ਆ। 400 ਦੀ ਮਿਲੂਗੀ?
400 ਦੀ ਮਿਲੂਗੀ।
400 ਮਿਲੂਗੀ। 25 ਗ੍ਰਾਮ ਆ?
25 ਗ੍ਰਾਮ।
ਡੇਲੀ 25 ਗ੍ਰਾਮ।
ਡੇਲੀ 25 ਗ੍ਰਾਮ।
20 ਦਿਨ।
20 ਦਿਨ।
ਅੱਛਾ, 20 ਦਿਨ ਪੈਕਿੰਗ ਖਤਮ ਕਰ ਹੋ ਜੂਗੀ।
ਹਾਂਜੀ।
ਠੀਕ ਆ। ਇਹ ਡੰਗਰ ਹੀਟ ਤੇ ਨਾ ਆਵੇ ਜਾਂ ਖਰਾਬ ਕਰਦਾ ਹੋਵੇ ਨਾ।
ਵਧੀਆ ਰਿਜ਼ਲਟ ਆ।
ਅੱਛਾ, ਰਿਜ਼ਲਟ ਵਧੀਆ।
ਹਾਂ, ਰਿਜ਼ਲਟ ਵਧੀਆ।
ਹੋਰ ਵੀ ਕਈ ਵੀਰਾਂ ਭਰਾਵਾਂ ਨੇ ਪਾਇਆ ਹੋਣਾ।
ਮੇਰੇ ਹਿਸਾਬ ਨਾਲ ਕਾਫੀ ਲੋਕਾਂ ਵਰਤਿਆ।
ਠੀਕ ਆ।
ਹਾਂ।
ਇਹ ਆਪਣੇ ਕੋਲ ਮਿਲਦਾ?
ਆਪਣੇ ਕੋਲ।
ਠੀਕ ਆ। ਹੋਰ ਕੋਈ ਹੋਰ ਵਿਖਾਓ ਗਾਂਹ ਪਾਊਡਰ।
ਐਨਰਜੀ ਬੂਸਟ ਹੈਗਾ।
ਅੱਛਾ, ਐਨਰਜੀ ਬੂਸਟ।
Energy boost.
ਠੀਕ ਆ, ਇੱਥੇ ਰੱਖ ਲਓ।
ਹਾਂਜੀ, ਐਨਰਜੀ ਬੂਸਟ ਹੈਗਾ, ਇਹ ਲੈ ਲਓ।
ਠੀਕ ਆ। ਇਹ ਕੀ ਕੰਮ ਕਰਦਾ?
ਇਹ ਡੰਗਰ ਬੈਠ ਬੂਠ ਜਾਵੇ ਤੇ। ਇਹਦਾ ਰਿਜ਼ਲਟ ਆਪਾਂ ਆਪਣੇ ਹੱਥੀਂ ਲਿਆ।
ਐਨਰਜੀ ਬੂਸਟ।
ਹਾਂ।
ਠੀਕ ਹੈ, ਯਾਨੀ ਕਿ ਜੇ ਕੋਈ ਡੰਗਰ ਕਮਜ਼ੋਰ ਹੋ ਜੇ।
ਕਮਜ਼ੋਰ ਜਾਂ ਡੰਗਰ ਬੈਠ ਜਾਂਦਾ ਥੱਲੇ। ਹਾਂ। ਭਲਾ ਉੱਠਦਾ ਨਹੀਂ ਆ। ਹਾਂ। ਲੱਤਾਂ ਉਹਦੀਆਂ ਖਿਸਕਦੀਆਂ। ਹਾਂ। ਤੇ ਇਹ ਹੈਗੀ ਆ ਪਾਈਆ ਦੀ ਪੈਕਿੰਗ ਆ। ਅੱਛਾ। ਪਰ ਇਹ ਚ ਕਿਲੋ ਦੀ ਪੈਕਿੰਗ ਵੀ ਮਿਲ ਸਕਦੀ ਆ। ਅੱਛਾ। ਹਾਂਜੀ।
ਠੀਕ ਆ।
ਤੇ ਰਿਜ਼ਲਟ ਸਹੀ ਆ।
ਠੀਕ ਆ।
ਹਾਂ।
ਜੇ ਕੋਈ ਡੰਗਰ ਕਮਜ਼ੋਰ ਹੋ ਜੇ?
ਇਹ ਅੱਧੀ ਸ਼ੀਸ਼ੀ ਇੱਕ ਦਿਨ ਦੇਣੀ, ਅੱਧੀ ਇੱਕ ਦਿਨ ਪੀਣੀ।
ਮਤਲਬ ਦੋਵਾਂ ਦਾ ਖਤਮ ਕਰਨੀ ਹੈ?
ਦੋਵਾਂ ਤਰ੍ਹਾਂ ਦੀ ਪਾਈਆ ਸ਼ੀਸ਼ੀ ਖਤਮ ਕਰ ਲੈਣੀ।
ਠੀਕ ਆ।
ਹਾਂ, 1 ਲੀਟਰ ਨਾਲ ਰਿਜ਼ਲਟ ਵਧੀਆ ਮਿਲ ਜਾਂਦਾ ਇਹਦਾ।
ਠੀਕ ਆ।
ਹਾਂ।
ਇਹ ਕਿੰਨੇ ml ਦੀ ਹੈ?
250।
250 ml ਦੀ ਹੈ।
250 ml।
ਠੀਕ ਆ। ਜਦੋਂ ਮੰਨ ਲਓ ਡੰਗਰ ਕਮਜ਼ੋਰ ਹੋ ਜਾਂਦਾ, ਕਈ ਵਾਰੀ ਸੂਇਆ ਹੋਵੇ। ਹਾਂ। ਜਾਂ ਫਿਰ ਸਿਆਹ ਚ ਆਮ ਡੰਗਰ ਕਈ ਵਾਰੀ ਮਤਲਬ ਬਹਿ ਜਾਂਦਾ। ਹਾਂ। ਕਮਜ਼ੋਰੀ ਆ ਜਾਂਦੀ ਆ।
ਕਮਜ਼ੋਰੀ ਆ।
ਉਹਨੂੰ ਪਿਆ ਦਈਏ?
ਉਹਨੂੰ ਪਿਆ ਸਕਦੇ ਆ।
ਤੇ
ਛੋਟੇ ਬੱਚੇ ਵੀ ਜੇ ਕੋਈ ਡਾਊਨ ਪਾਉਂਦਾ ਤੇ ਉਹਨੂੰ ਆਪਾਂ ਪਿਆ ਸਕਦੇ ਆ।
ਠੀਕ, ਉਹਨੂੰ ਪਿਆ ਸਕਦੇ ਆ।
ਹਾਂ, ਉਹਨੂੰ ਆਪਾਂ ਪਿਆ ਸਕਦੇ ਆ ਵਧੀਆ।
ਮਤਲਬ ਪੂਰਾ ਫੁੱਲ ਰਿਜ਼ਲਟ ਆਊਗਾ।
ਹਾਂ, 1100 ਦਾ ਲੀਟਰ ਹੈ।
ਅੱਛਾ, 1100 ਲੀਟਰ ਆ।
ਹਾਂ, ਮਹਿੰਗੀ ਆ ਦਵਾਈ, ਇਹ ਪਰ ਦੀ ਪ੍ਰੋਡਕਟ ਮਹਿੰਗਾ ਆ। ਅੱਛਾ। ਤੇ ਸਾਲਟ ਇਹਦਾ ਘੰਟਿਆਂ 'ਚ ਹੀ ਆ।
ਠੀਕ ਆ।
ਹਾਂ।
ਮਤਲਬ ਕਿ ਫਾਇਦਾ ਮਿੰਟੋ ਮਿੰਟ ਕਰੂਗਾ।
ਮਿੰਟੋ ਮਿੰਟ ਹੀ।
ਠੀਕ ਆ।
ਹਾਂ।
ਇਹ ਵੀ ਆਪਣੇ ਕੋਲ ਮਿਲਦਾ?
ਇਹ ਵੀ ਆਪਣੇ ਕੋਲ। ਜੇ ਕੋਈ ਜ਼ਿਆਦਾ ਕਿਸੇ ਨੇ ਜੇ ਮੰਗਾਉਣਾ ਹੋ ਤੇ ਫਿਰ ਪੇਟੀ ਸਿੱਧੀ ਲਾ ਦੀ ਆ, ਕੰਪਨੀ ਨਾਲ ਅੱਗੇ ਹੱਲ ਕਰਵਾ ਦਾਂਗੇ ਸਿੱਧੀ।
ਅੱਛਾ, ਜੇ ਮੰਨ ਲਓ ਕੋਈ ਬੰਦਾ ਪੇਟੀ ਮੰਗਾਵੇ?
ਪੇਟੀ ਮੰਗਾਵੇ, ਕੋਈ ਬੰਦ ਮੰਗਾਵੇ, ਉਹਨੂੰ ਲੈਸ ਵੀ ਮਿਲ ਜੂਗੀ ਉਹ ਚੋਂ।
ਘੱਟ ਰੇਟ ਤੇ ਮਿਲ ਜੂ ਫਿਰ?
ਘੱਟ ਰੇਟ ਤੇ ਮਿਲ ਜੂਗਾ। ਹਾਂ। ਤੇ ਫਿਰ ਕੰਪਨੀ ਦਾ ਬੰਦਾ ਸਿੱਧਾ ਭੇਜ ਦਾਂਗੇ।
ਠੀਕ ਆ।
ਹਾਂ।
ਸਿੱਧਾ ਬੰਦਾ ਜਿਹੜਾ ਲਾਭ ਜਾਂਦਾ ਘਰੇ ਆਊਗਾ ਉੱਥੇ ਹੀ?
ਸਿੱਧਾ ਲਾਭ ਘਰੇ।
ਠੀਕ ਆ।
ਹਾਂਜੀ।
ਰੇਟ ਵੀ ਘੱਟ ਮਿਲੂਗਾ?
ਰੇਟ ਵੀ ਘੱਟ ਮਿਲੂਗਾ।
ਠੀਕ ਆ। ਅੱਛਾ, ਉਸ ਤੋਂ ਇਲਾਵਾ ਹੋਰ ਕੋਈ?
ਉਸ ਤੋਂ ਬਾਅਦ ਹੋਰ ਕੋਈ ਆਪਣੇ ਕੋਲ ਸਮਾਨ ਤੇ ਜੇ ਇੱਕ ਆਪਣੇ ਕੋਲ ਆਹ ਹੈਗੀ ਦਵਾਈ, ਇਹ ਮੂੰਹ ਖੁਰ ਦੀ ਆ ਦਵਾਈ।
ਅੱਛਾ ਜੀ।
ਜਿਹੜਾ ਵੀਰ ਆਪਣੇ ਕੋਲ ਸਮਾਨ 2-2.5 ਹਜ਼ਾਰ ਦਾ ਮਤਲਬ ਆਪਣੇ ਕੋਲ ਮੰਨ ਲਾ ਖਰੀਦਦਾ ਵਾ, ਉਹਦੇ ਵਾਸਤੇ ਫ੍ਰੀ ਹੈਗੀ ਆ।
ਹਾਂ ਹਾਂ। ਅੱਛਾ, ਫ੍ਰੀ ਆ।
ਹਾਂ।
ਠੀਕ ਆ।
ਮੂੰਹ ਖੁਰ ਦੀ ਦਵਾਈ ਆਪਾਂ ਵੀਰਾਂ ਨੂੰ ਅੱਗੇ ਇੱਥੇ ਭੇਜੀਆਂ ਲਾਗੇ ਲਾਗੇ ਸ਼ੀਸ਼ੀਆਂ। ਇਹ 100 ml ਦੀ ਸ਼ੀਸ਼ੀ ਆ।
ਅੱਛਾ।
ਤੇ ਇਹ ਤਿੰਨਾਂ ਟੈਂਕੀਆਂ ਦੀ ਆ।
ਠੀਕ ਆ।
ਆਹ ਥੱਲੇ ਪੰਪ 'ਚ ਜਿਸ ਤਰ੍ਹਾਂ ਆਪਾਂ 30 ml ਦਵਾਈ ਪਾ ਕੇ, ਹਾਂ, ਆਪਾਂ ਸਪਰੇਅ ਕਰ ਸਕਦੇ ਹਾਂ ਥੱਲੇ।
ਠੀਕ ਆ।
ਹਾਂ।
ਸਪਰੇਅ ਕਰਨੀ ਕਿੱਥੇ, ਥੱਲੇ ਪੈਰਾਂ ਪੂਰਾਂ?
ਡੰਗਰਾਂ ਦੇ ਥੱਲੇ ਕਰਨੀ ਆ।
ਥੱਲੇ ਕਰਨੀ?
ਹਾਂ, ਫਰਸ਼ ਤੇ ਕਰਨੀ ਆ।
ਫਰਸ਼ ਤੇ ਕਰਨੀ ਆ।
ਕੋਈ ਮਾੜਾ ਮੋਟਾ ਕੋਈ ਜਰਾਸੀਮ ਹੋਊਗਾ, ਉਹ ਵੀ ਖਤਮ ਹੋ ਜਾਊਗਾ।
ਠੀਕ ਆ।
ਤੇ ਇੱਕ ਬਿਮਾਰੀ ਤੋਂ ਵੀ ਡੰਗਰ ਬਚੇ ਰਹਿਣਗੇ।
ਠੀਕ ਆ।
ਇਹਦੀ ਵੀ ਜੇ ਆਪਾਂ ਪੈਕਿੰਗ ਸਿੱਧੀ ਲਵਾਂਗੇ, ਹਾਂ, ਇਹਦੇ ਕੰਪਨੀ ਵੱਲੋਂ ਸੈਂਪਲ ਆ ਸਾਨੂੰ।
ਠੀਕ ਆ।
ਜਾਂ 2000 ਤੋਂ ਤਾਂਹ ਸਮਾਨ ਖਰੀਦਦਾ ਵਾ, ਉਹਨੂੰ ਮਿਲਣੀ ਆ।
ਠੀਕ ਆ।
ਤੇ ਜੇਕਰ ਵੱਖਰੀ ਮੰਗਾਉਣੀ ਕਿਸੇ ਨੇ, ਸਿੱਧੀ ਮੰਗਾਉਣੀ ਆ, ਸਮਾਨ ਨਹੀਂ ਲੈਣਾ, ਹਾਂ, ਤੇ ਫਿਰ ਇਹ ਵੀ 1000 ਦਾ ਲੀਟਰ ਆ।
ਅੱਛਾ, ਫਿਰ ਇਹ 1000 ਮਿਲੂਗਾ?
ਫਿਰ ਹਾਂ, ਫਿਰ ਇਹ ਵੀ 1000 ਦਾ ਲੀਟਰ ਆ।
ਠੀਕ ਆ।
ਹਾਂਜੀ।
ਉਸ ਤੋਂ ਇਲਾਵਾ ਹੋਰ ਕੋਈ ਪ੍ਰੋਡਕਟ?
ਹੋਰ ਕੋਈ ਪ੍ਰੋਡਕਟ ਕੋ ਤੇ ਹੁੰਦਾ ਆਪਣੇ ਕੋਲ ਤੇ ਇੱਕ ਆਹ ਹੈਗਾ ਆਪਣੇ ਕੋਲ।
ਅੱਛਾ ਜੀ।
ਇਹਦਾ ਵੀ ਰਿਜ਼ਲਟ ਸਹੀ ਆ। ਇਹ ਸੂਣ ਤੋਂ ਬਾਅਦ ਚਲਾਉਣਾ ਹੁੰਦਾ ਆਪਾਂ ਪਹਿਲੇ 40 ਦਿਨ।
ਜਦੋਂ ਡੰਗਰ ਸੂ ਪੈਂਦਾ ਵਾ।
ਡੰਗਰ ਸੂ ਪੈਂਦਾ, ਪਹਿਲੇ 40 ਦਿਨ ਆਹ ਚੀਜ਼ ਵਰਤੋ।
ਠੀਕ ਆ।
ਹਾਂ।
ਲਗਾਤਾਰ ਵਰਤਣੀ 40 ਦਿਨ ਵਾਸਤੇ।
ਲਗਾਤਾਰ ਵਰਤਣੀ 40।
ਇਹਦਾ ਬੈਨੀਫਿਟ ਕੀ ਆ?
ਇਹਦਾ ਬੈਨੀਫਿਟ ਇਹ ਆ ਵੀ ਜਿਸ ਤਰ੍ਹਾਂ ਡੰਗਰ ਦੀ ਕਮਜ਼ੋਰੀ ਥੋੜ੍ਹੀ ਛੇਤੀ ਕੱਢ ਦਿੰਦਾ।
ਠੀਕ ਆ।
ਪਹਿਲੇ 40 ਦਿਨ ਵਰਤਿਆ ਜਾਵੇ ਤੇ ਡੰਗਰ ਨਵਾਂ ਜਿਹੜਾ ਵਾ 2 ਕੁ 2.5 ਮਹੀਨਿਆਂ 'ਚ ਹੀ ਨਵਾਂ ਜਿਹੜਾ ਵਾ ਹੋ ਜਾਂਦਾ।
ਠੀਕ ਆ।
ਹਾਂ, ਕਿਉਂਕਿ ਡੰਗਰ ਦਾ ਜਦੋਂ ਡੰਗਰ ਸੂੰਦਾ ਨਾ, ਹਾਂ, ਇਹਦੇ ਵਿੱਚ ਉਹ ਵੀ ਦਵਾਈ ਹੈਗੀ ਆ ਵੀ ਜਿਸ ਤਰ੍ਹਾਂ ਜਿਹੜਾ ਡੰਗਰ ਟੀਕੇ ਟੂਕੇ ਤੇ ਚੱਲਦਾ, ਹਾਂ, ਸੱਜਰ ਡੰਗਰ ਨੂੰ ਆਪਾਂ ਪਾ ਦਈਏ।
ਠੀਕ ਆ।
ਟੀਕੇ, ਮਤਲਬ ਟੀਕਾ ਛਡਾਉਣ ਵਾਲੀ ਦਵਾਈ ਵੀ ਇਹਦੇ ਵਿੱਚ ਹੀ ਹੈਗੀ ਆ।
ਅੱਛਾ, ਅੱਛਾ।
ਹਾਂ।
ਠੀਕ ਆ। ਮਤਲਬ ਜੇ ਕੋਈ ਪਸ਼ੂ ਟੀਕੇ ਤੇ ਮਿਲਦਾ।
ਟੀਕੇ ਤੇ ਮਿਲਦਾ, ਕਿਸੇ ਵੇਲੇ ਬੱਚਾ ਬੁੱਚਾ ਡਾਊਨ ਹੋ ਜੇ, ਮਰ ਜੇ, ਹਾਂ, ਤੇ ਡੰਗਰ ਟੀਕੇ ਤੇ ਚੱਲ ਜੇ, ਪਹਾੜੇ ਤੇ ਨਾ ਆਵੇ।
ਮਰ ਜਾਂਦਾ, ਠੀਕ ਆ।
ਇਹਨੂੰ ਲਗਾਤਾਰ ਵਰਤੀਏ। ਅੱਛਾ। ਤੇ ਡੰਗਰ ਜਿਹੜਾ ਵਾ ਆਟੋਮੈਟਿਕ ਸਿੱਧਾ ਰਹੂਗਾ।
ਸਿੱਧਾ ਰਹੂਗਾ।
ਇਹਦੀਆਂ ਆਪਾਂ ਸਿਰਫ ਤਿੰਨ ਪੈਕਿੰਗਾਂ ਮਿਲੀਆਂ ਸੀ।
ਠੀਕ ਆ।
ਪਰ ਸਿਆਲ ਚ ਪੇਟੀ ਸੀ ਤੇ ਪਰ ਇਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ ਸੀ। ਅੱਛਾ। ਆਪਾਂ ਦਈ ਗਏ ਇਸ ਤਰ੍ਹਾਂ ਹੀ।
ਠੀਕ ਆ।
ਪਰ ਹੁਣ ਇਹਦਾ ਰਿਜ਼ਲਟ ਲਿਆ ਵਾ ਤੇ ਹੁਣ ਆਪਾਂ ਨੂੰ ਤਿੰਨ ਪੈਕਿੰਗਾਂ ਮਿਲੀਆਂ ਸੀ ਤੇ ਸਿਰਫ ਇਹੋ ਇੱਕੋ ਹੀ ਰਹਿ ਗਈ ਆ।
ਅੱਛਾ।
ਹਾਂ, ਕੋਈ ਗਾਂਹ ਵੀਰ ਆਖੇ ਤੇ ਫਿਰ ਆਪਾਂ ਉਹਨੂੰ ਮੰਗਵਾ ਦਾਂਗੇ।
ਅੱਛਾ, ਮਤਲਬ ਇੰਨਾ ਕੰਮ ਕਰਦੀ ਏ।
ਹਾਂ।
ਸੂਣ ਤੋਂ ਬਾਅਦ ਦੇਈਦੀ ਆ?
ਸੂਣ ਤੋਂ ਬਾਅਦ ਪਹਿਲੇ 40 ਦਿਨ ਇਹੀ ਚੱਲਣਾ।
ਤੇ ਮੰਨ ਲਓ ਜਿਵੇਂ ਡੰਗਰ ਦਾ ਕੈਲਸ਼ੀਅਮ ਘਟ ਜਾਂਦਾ, ਉਹ ਵੀ ਪੂਰਾ ਕਰ ਦੂਗਾ?
ਸਾਰਾ ਕੁਛ ਹੀ ਇਹਦੇ ਵਿੱਚ।
ਸਾਰਾ ਕੁਝ ਪੂਰਾ ਕਰ ਠੀਕ ਆ।
ਹਾਂ, ਕੁਛ ਨਹੀਂ ਦੇਣ ਦੀ ਲੋੜ।
ਇਹ ਦੇਣਾ ਕਿਵੇਂ ਆ?
ਇਹਦੇ ਵਿੱਚ ਚਮਚਾ ਵਾ 50 ਗ੍ਰਾਮ ਦਾ।
ਠੀਕ ਆ।
ਇੱਕ ਰੋਜ਼ ਦਾ।
ਇੱਕ ਰੋਜ਼ ਦਾ।
ਇੱਕ ਰੋਜ਼ ਦਾ।
ਤੇ ਪਾਉਣੀ ਕਦੇ ਉਸੇ ਜਿਹੜੀ ਡੰਗਰ ਸੂਇਆ ਵਾ?
ਜਿਹੜਾ ਡੰਗਰ ਸੂਇਆ ਬਸ ਉਸੇ ਨੂੰ ਪਾਉਣਾ।
ਉਸੇ ਨੂੰ ਪਾਉਣੀ ਆ।
ਹਾਂ, ਦੂਜੇ ਨੂੰ ਨਹੀਂ।
ਤੇ ਪਾਉਣੀ ਕਾਹਦੇ ਵਿੱਚ ਆ?
ਜੇ ਮੂੰਹ ਫੁਲਾ ਲੇ ਤੇ ਫਿਰ ਵਧੀਆ, ਤੇ ਜੇ ਨਹੀਂ ਤੇ ਫਿਰ ਚੋਕਰ ਚਾਕਰ ਚ ਪਾ ਦੇ।
ਅੱਛਾ, ਜੇ ਮੂੰਹ ਫੁਲਾ ਲੇ ਮੂੰਹ ਸਿੱਧੇ ਪਾ ਦਿਓ।
ਹਾਂ।
ਜੇ ਪਾਣੀ ਘੋਲ ਕੇ ਪਿਆ ਸਕਦੇ ਆ?
ਹਾਂ, ਜ਼ਰੂਰ ਪਿਆ ਸਕਦੇ।
ਅੱਛਾ, ਪਾਣੀ ਪਿਆ ਸਕਦੇ ਆ।
ਹਾਂ, ਕੋਈ ਗੱਲ ਨਹੀਂ।
ਤੇ ਜਾਂ ਫਿਰ ਪਾਊਡਰ ਦੇ ਉਹ ਚੋਕਰ ਚਾਕਰ ਦੇ ਲਾ ਕੇ?
ਚੋਕਰ ਚਾਕਰ ਤੇ ਵੈਸੇ ਵੀ ਡੰਗਰ ਖਾ ਲੈਂਦਾ ਸਾਰਾ।
ਠੀਕ ਆ।
ਹਾਂ, ਉਹ ਨਹੀਂ ਚੱਕਰ ਕੋਈ ਹੈਗਾ।
ਠੀਕ ਆ। ਇਹ ਰੇਟ ਕੀ ਦਾ?
ਰੇਟ ਇਹਦਾ ਸਸਤਾ ਹੀ ਹੈ, ਜ਼ਿਆਦਾ ਮਹਿੰਗਾ ਨਹੀਂ ਹੈ। 300 ਰੁਪਈਆ ਪ੍ਰਿੰਟ ਇਹਦਾ।
ਅੱਛਾ ਜੀ।
ਤੇ ਲਾ ਲਓ ਵੀ 250 ਰੇਲ ਗੇਟ ਚ ਆ। 250 ਲਾ ਲਓ ਚਾਹੇ 270 ਲਾ ਲਓ, ਬਸ ਇੱਥੇ ਹੀ ਇਹਨਾਂ ਦੇ ਰੇਟ।
ਅੱਛਾ, ਇੰਨੇ ਰੇਟ ਤੇ ਹੈ। ਕਿਲੋ ਪੈਕਿੰਗ ਦਾ, ਅੱਧਾ ਕਿਲੋ ਆ?
ਕਿਲੋ ਦੀ ਹੈ ਜੀ।
ਅੱਛਾ, ਕਿਲੋ ਦੀ ਪੈਕਿੰਗ ਹੈ।
ਵੱਧ ਹੋਊਗੀ ਕਿਲੋ ਥੋੜੀ ਜਿਹੀ।
ਠੀਕ ਆ।
ਹਾਂ, 1.5 ਕਿਲੋ ਦੀ ਪੈਕਿੰਗ ਚ ਹੋਊਗੀ।
ਠੀਕ ਆ।
ਹਾਂ।
ਇਹ ਵੀ ਆਪਣੇ ਕੋਲ ਮਿਲ ਜੂ?
ਇਹ ਵੀ ਆਪਣਾ।
ਠੀਕ ਆ।
ਹਾਂ।
ਤੇ ਜੇ ਕੋਈ ਵੀਰ ਭਰਾ ਕਰਕੇ ਫੋਨ ਨੂੰ ਕਵੇ, ਫੋਨ ਤੇ ਮੰਗਾਉਣੀ ਹੋਵੇ ਕਿਸੇ ਨੇ?
ਫੋਨ ਤੇ ਕਹਿ ਦੇ, ਕੋਈ ਨਹੀਂ, ਮੰਗਾ ਲਾਂਗੇ, ਕਰ ਲਾਂਗੇ ਐਡਜਸਟ।
ਠੀਕ।
ਇਹਦੇ ਚੀਜ਼ਾਂ ਵਾਸਤੇ ਇਹਦੇ ਤੇ ਜਿਸ ਤਰ੍ਹਾਂ ਜਦੋਂ ਡੰਗਰ ਸੂੰਦਾ ਨਾ, ਹਾਂ। ਜਦੋਂ ਆਪਾਂ ਇਹਨੂੰ ਟੀਕਾ ਭਰਾਉਂਦੇ ਆ, ਹਾਂ। ਉਦੋਂ ਉਹਦੀ ਬੱਚੇਦਾਨੀ ਦਾ ਸਾਈਜ਼ ਹੁੰਦਾ ਵਾ 7 ਸੈਂਟੀਮੀਟਰ।
ਅੱਛਾ।
ਜਦੋਂ ਬੱਚਾ ਆਪਾਂ ਟੀਕਾ ਭਰਾ ਦਿੰਨੇ ਆ, ਹਾਂ। ਜਿਉਂ ਤਿਉਂ ਬੱਚਾ ਵੱਡਾ ਹੁੰਦਾ, ਤਿਉਂ ਤਿਉਂ ਜਿਹੜੀ ਬੱਚੇਦਾਨੀ ਆ ਫੁੱਲ ਕੇ ਮੁੜ ਕੇ ਇੱਥੇ ਚੱਲ ਜਾਂਦੀ ਆ। ਹਾਂ। ਜਦੋਂ ਮੱਝ ਸੂ ਪੈਂਦੀ ਹੈ ਨਾ, ਹਾਂ। ਮੁੜ ਕੇ ਜਿਹੜੀ ਚੀਜ਼ ਦਾ ਐਡਾ ਸਾਈਜ਼ ਹੁੰਦਾ ਨਾ, ਹਾਂ। ਉਹ ਮੁੜ ਕੇ ਉੱਥੇ ਕੁ ਲਿਕੁਇਡ ਹੋ ਜਾਂਦੀ ਹੈ।
ਠੀਕ ਆ।
ਠੀਕ ਹੈ ਜੀ। ਹਾਂ। ਇਹ ਪਹਿਲੇ 40 ਦਿਨ ਤਾਂ ਦਈਦਾ। ਅੱਛਾ। ਉਹਨੂੰ ਜਿਹੜਾ ਵਾ ਛੇਤੀ 7 ਸੈਂਟੀਮੀਟਰ ਤੇ ਲਿਆਉਣ ਦੇ ਲੱਗ।
ਠੀਕ ਆ।
ਜਿੰਨੀ ਛੇਤੀ 7 ਸੈਂਟੀਮੀਟਰ ਤੇ ਫਿਰ ਦੁਬਾਰੇ ਬੱਚੇਦਾਨੀ ਮੱਝ ਦੀ ਆਊਗੀ, ਹਾਂ। ਓਨੀ ਛੇਤੀ ਡੰਗਰ ਜਿਹੜਾ ਵਾ ਹੀਟ ਤੇ ਦੁਬਾਰੇ ਰਿਪੀਟ ਆ, ਫਿਰ ਉਹ ਟੀਕਾ ਰਿਪੀਟ ਨਹੀਂ ਕਰੂਗੀ।
ਠੀਕ ਆ।
ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ ਕਈਆਂ ਬੰਦਿਆਂ ਨੂੰ। ਹਾਂ। ਪਰ ਅਸੀਂ ਸਾਰੇ ਕੰਮ ਕੀਤੇ ਆ।
ਅੱਛਾ, ਅੱਛਾ, ਠੀਕ ਆ।
ਜਦੋਂ ਕੰਪਨੀ ਦੇ ਬੰਦੇ ਤੇ ਅਸੀਂ ਕੱਲੀ ਕੱਲੀ ਚੀਜ਼ ਦਾ ਰਿਜ਼ਲਟ ਲਿਆ।
ਅੱਛਾ, ਠੀਕ, ਠੀਕ ਆ।
ਫਿਰ ਵੀਡੀਓ ਪੈਂਦੀ ਆ।
ਠੀਕ ਆ।
ਆਪਾਂ ਐਵੇਂ ਕਿਸੇ ਨੂੰ ਨਾਜਾਇਜ਼ ਵੀਡੀਓ ਪਾ ਦਈਏ, ਹਾਂ। ਕਿਸੇ ਜ਼ਿਮੀਂਦਾਰ ਨੂੰ ਸਮਝਾਉਣਾ ਬੜਾ ਔਖਾ ਹੁੰਦਾ।
ਔਖਾ ਹੁੰਦਾ, ਸਹੀ ਗੱਲ ਆ।
ਕਿਉਂਕਿ ਹੁਣ ਆਹ ਚੀਜ਼ ਜਿਹੜੀ ਤਰ੍ਹਾਂ ਮੰਨ ਲਾ ਹੁਣ ਮੱਝ ਸੂ ਪਈ ਆ, ਹਾਂ। ਉਹਨੂੰ ਸਟਾਰਟ ਕਰ ਦਈਏ, ਉਹ 40 ਦਿਨਾਂ ਦੇ ਵਿੱਚ ਜਿਹੜੀ ਆ ਬੱਚੇਦਾਨੀ ਆਪਣੀ ਜਿਹੜੀ ਆ ਆਕਾਰ ਚ ਆ ਜਾਊਗੀ।
ਕਵਰ ਕਰ ਜਾਊ। ਆਕਾਰ ਚ ਆ ਜਾਊ।
ਠੀਕ ਹੈ ਜੀ।
ਠੀਕ ਆ।
50-55 ਦਿਨਾਂ ਬਾਅਦ ਉਹ ਹੀਟ ਤੇ ਆ ਜੇ ਮੱਝ, ਹਾਂ। ਤੁਸੀਂ ਟੀਕਾ ਰਖਵਾ ਸਕਦੇ ਜੀ।
ਠੀਕ ਆ।
ਕਿਸੇ ਵੇਲੇ ਹੁੰਦਾ ਵੀ ਡੰਗਰ ਨੂੰ ਆਪਾਂ ਜੇ ਨਹੀਂ ਪਾਉਂਦੇ, ਹਾਂ। ਡੰਗਰ ਜਿਹੜਾ ਵਾ ਕਈ ਬੰਦੇ ਆਂਹਦੇ ਵੀ ਸਾਡੇ ਡੰਗਰ ਸੂਣ ਤੋਂ ਬਾਅਦ 25 ਦਿਨਾਂ ਬਾਅਦ ਸੌਰ ਜਾਂਦਾ। ਹਾਂ। 25 ਦਿਨਾਂ ਬਾਅਦ ਪਹਿਲੀ ਤੇ ਗੱਲ ਵੀ ਡੰਗਰ ਮੈਲੇ ਤੇ ਚੱਲਦਾ।
ਹਾਂ, ਠੀਕ ਆ।
ਮੈਲਾ ਮੂਲਾ ਮਾਰਨ ਹੁੰਦਾ, ਉਹਦੀ ਕੱਚੀ ਹੀਟ ਹੁੰਦੀ ਆ, ਸਾਇਲੈਂਟ ਹੀਟ ਹੁੰਦੀ ਆ। ਆਪਾਂ ਮੈਲੇ 'ਚ ਟੀਕਾ ਭਰਾ ਦਈਏ, ਹਾਂ। ਡੰਗਰ ਨੂੰ ਇਨਫੈਕਸ਼ਨ ਹੋ ਜੇ, ਹਾਂ। ਉਹਦੇ 'ਚ ਆਪਣਾ ਘਾਟਾ ਆ।
ਘਾਟਾ ਹੈ, ਸਹੀ ਗੱਲ ਆ।
ਕਿਸੇ ਵੇਲੇ ਡੰਗਰ ਬੰਦੇ ਦੀ ਕਿਸਮਤ ਸਹੀ ਹੋ ਜੇ ਤੇ ਡੰਗਰ ਖਲੋ ਜਾਂਦਾ ਤੇ ਬੰਦੇ ਦੀ ਕਿਸਮਤ ਮੁੜ ਆਉਂਦੀ ਹੈ, ਤੇ ਜੇਕਰ ਡੰਗਰ ਨਾ ਖਲੋਵੇ ਤੇ ਫਿਰ ਉਹਦੇ ਚ ਸਰਕਲ ਨਹੀਂ ਹੁੰਦਾ।
ਠੀਕ ਆ।
ਕਈ ਮੇਰੇ ਵੀਰਾਂ ਨੂੰ ਇੱਕ ਹੋਰ ਬੇਨਤੀ ਆ ਵੀ ਜਿਹੜੇ ਬੰਦੇ ਤਿੰਨ ਚਾਰ ਵਾਰੀ ਟੀਕਾ ਭਰਾਉਂਦੇ ਆ, ਡੰਗਰ ਰਿਪੀਟ ਕਰ ਗਿਆ ਟੀਕਾ, ਉਹ ਚੌਥੀ ਪੰਜਵੀਂ ਵਾਰ ਟੀਕਾ ਨਾ ਭਰਾਉਣ।
ਠੀਕ ਆ।
ਕਿਉਂਕਿ ਉਹਨਾਂ ਵਾਸਤੇ ਬੈਨੀਫਿਟ ਨਹੀਂ, ਫਿਰ ਉਹ ਮੈਟਰੀਸੈਫ ਟਿਊਬ ਲਾ ਲੈਣ। ਅੱਛਾ। ਮੈਟਰੀਸੈਫ ਟਿਊਬ ਜਿਹੜੀ ਆ ਹਰ ਮੈਡੀਕਲ ਸਟੋਰ ਤੋਂ 660 ਰੁਪਏ ਰੇਟ ਉਹਦਾ। ਅੱਛਾ। ਇੱਕੇ ਦਿਨ ਭਰੀ ਜਾਂਦੀ ਆ। ਜਿੱਦਣ ਮੱਝ ਹੀਟ ਤੇ ਆਉਣੀ, ਉਦਣ ਭਰਾ ਦਿਓ। ਅੱਛਾ। ਉਸ ਤੋਂ ਬਾਅਦ ਉਹਦੇ ਨਾਲ ਇੱਕ ਫੋਰਟੀਸੋਲ ਕਿੱਟ ਦਵਾਈ ਆਉਂਦੀ ਹੈ, ਕਰਪੀਟੋ ਵਿੱਚ ਦਵਾਈ ਹੁੰਦੀ ਆ। ਅੱਛਾ। ਉਹ ਦੇ ਦਈਏ, 21 ਦਿਨਾਂ ਦਾ ਕੋਰਸ ਕਰ ਦਈਏ। ਅੱਛਾ। ਉਸ ਤੋਂ ਬਾਅਦ ਤੁਸੀਂ ਆਪਾਂ ਟੀਕਾ ਭਰਾਓ ਤੇ ਮੱਝ ਮਤਲਬ ਠਹਿਰ ਜੂਗੀ ਪੂਰਾ।
ਠੀਕ ਆ।
ਹਾਂ, ਜੇਕਰ ਨਹੀਂ ਵੀ, ਫਿਰ ਵੀ ਨਹੀਂ ਆਪਣਾ ਕੰਮ ਸੂਤਰ ਆਉਂਦਾ, ਤੇ ਮੱਝ ਝੋਟੇ ਕੋਲ ਲਵਾ ਲਓ।
ਠੀਕ।
ਬਾਰ-ਬਾਰ ਮੱਝ ਨਾ ਖਰਾਬ ਕਰੋ।
ਮਤਲਬ ਵਾਰ-ਵਾਰ ਟੀਕਾ ਭਰਾ ਫਾਇਦਾ ਨਹੀਂ।
ਨਾ, ਬਾਰ-ਬਾਰ, ਕਿਉਂਕਿ ਨੁੱਕਾ ਮਾਰ ਮਾਰ ਕੇ ਵੀ ਜੇ ਕੰਮ ਖਰਾਬ ਹੋ ਜਾਣਾ ਅਗਲੇ ਬੰਨੇ। ਨੂੰ ਚਾਹੀਦੀਆਂ।
ਠੀਕ ਆ।
ਹਾਂ।
ਮਤਲਬ ਚਾਹੀਦੀ ਹਰ ਇੱਕ ਫਾਰਮ ਚਾਹੀਦੀ ਆ।
ਹਰ ਇੱਕ ਫਾਰਮ ਨੂੰ ਚਾਹੀਦੀ ਹੈ।
ਚਾਹੀਦੀ, ਠੀਕ ਆ।
ਰੋਜ਼ਾਨਾ।
ਠੀਕ ਆ।
ਹਾਂ।
ਇਹ ਹੁਣ ਘਰ ਵਿੱਚ ਵੀ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਠੀਕ ਆ।
ਬਹੁਤ ਜ਼ਰੂਰੀ।
ਇਹ ਵੀ ਆਪਣੇ ਕੋਲ ਮਿਲ ਜਾਂਦੀ?
ਮਿਲ ਜੂਗੀ।
ਠੀਕ ਆ।
ਇਹਦੇ ਨਾਲ ਦੀਆਂ ਥੋੜੀ ਆਏ ਸੀ ਤੇ ਵੇਖ ਵੀ ਬਸ ਇਹੋ ਪੀਸ ਰਹਿ ਗਿਆ।
ਅੱਛਾ, ਇੱਕ ਹੀ ਰਹਿ ਗਿਆ।
ਇੱਕ ਹੀ ਰਹਿ ਗਿਆ।
ਇਹ ਤੁਸੀਂ ਸਾਰੇ ਪੀਸ, ਮਤਲਬ ਸਾਰੇ ਪ੍ਰੋਡਕਟ ਵਰਤੇ ਆ ਕਿ ਜਾਂ ਵੈਸੇ ਹੀ ਵਰਤੋਂ?
ਵਰਤੇ ਆ।
ਅੱਛਾ, ਵਰਤੇ, ਯੂਜ਼ ਕੀਤੇ ਆ।
ਵਰਤੇ ਆ। 2 ਸਾਲ ਤੋਂ ਵਰਤਨੇ ਆ।
2 ਸਾਲ ਹੋ ਗਏ ਆ।
ਹਾਂ।
ਠੀਕ ਆ। ਤੇ ਇਹ ਵੀ ਜੇ ਕੋਈ ਵੀਰ ਭਰਾ ਨੇ ਫੋਨ ਤੇ ਮੰਗਵਾਉਣਾ ਹੋਵੇ ਤੇ ਨਾ ਤੁਹਾਡਾ ਸੰਪਰਕ ਕਰ ਸਕਦਾ।
ਹਾਂ।
ਮੋਬਾਈਲ ਨੰਬਰ ਬੋਲੋ ਮਾੜਾ ਜਿਹਾ ਆਪਣਾ।
99150 48814।
99150 48814 ਮੋਬਾਈਲ ਨੰਬਰ ਜੀ ਵੀਰ ਦਾ।
ਬਾਕੀ ਆਪਣਾ ਜਿਹੜਾ ਸਮਾਨ ਹੈ, ਇੱਕੇ ਕੰਪਨੀ ਦਾ ਹੋਊਗਾ ਸਾਰਾ।
ਠੀਕ ਹੈ।
ਇੱਕੋ ਹੀ ਮਾਰਕਾ ਹੋਊਗਾ, ਮਾਰਕਾ ਚੇਂਜ ਨਹੀਂ ਹੋਊਗਾ।
ਠੀਕ ਆ।
ਹਾਂ, ਇੱਕੋ ਕੰਪਨੀ ਦਾ ਹੋਊਗਾ।
ਵਟਰੀਨਾ ਕੰਪਨੀ।
ਵਟਰੀਨਾ ਦਾ ਹੀ ਹੋਊਗਾ।
ਠੀਕ ਆ।
ਹਾਂ।
ਉਸ ਤੋਂ ਇਲਾਵਾ ਹੋਰ ਕੋਈ ਪ੍ਰੋਡਕਟ ਵਿਖਾਓ।
ਉਸ ਤੋਂ ਇਲਾਵਾ ਹੋਰ ਪ੍ਰੋਡਕਟ ਚ ਇੱਕ ਆਹ ਹੈਗਾ ਹਿਪ ਗਰੋ।
ਹਿਪ ਗਰੋ।
ਹਾਂ।
ਇਹ ਕੀ ਬੈਨੀਫਿਟ ਦਾ?
ਔਂਸਰ ਝੋਟੀਆਂ ਵਾਸਤੇ ਆ, ਜਿਸ ਤਰ੍ਹਾਂ ਵਜਨ ਘੱਟ ਆ।
ਠੀਕ ਆ।
ਔਂਸਰ ਝੋਟੀ ਛੇਤੀ ਬਣਦੀ ਨਹੀਂ, ਟਾਈਮ ਜ਼ਿਆਦਾ ਲੱਗੀ ਆ। ਹਾਂ। ਕੋਈ ਵੀ ਔਂਸਰ ਝੋਟੀ ਜਿਹੜੀ ਆ, ਉਮਰ ਮੁਤਾਬਕ ਨਹੀਂ ਬੋਲਦੀ, ਉਹਨੇ ਵਜਨ ਪੂਰਾ ਹੋਊ ਤੇ ਫਿਰ ਬੋਲਣਾ, ਵਜਨ ਮੁਤਾਬਕ ਬੋਲਣਾ।
ਅੱਛਾ, ਉਮਰ ਦੇ ਮੁਤਾਬਕ ਨਹੀਂ ਬੋਲਣਾ।
ਉਮਰ ਦੇ ਮੁਤਾਬਕ।
ਮੰਨ ਲਓ ਕਈ ਆਪਾਂ ਕਈਆਂ ਨੇ ਆਖਿਆ ਵੀ ਆਹ 2 ਸਾਲ ਦੀ ਹੈਗੀ ਆ, ਇਹਦਾ ਕੱਦ ਕਾਠ ਬੜਾ ਵਾ, ਪਰ ਬੋਲਦੀ ਨਹੀਂ ਉਹ।
ਵਜਨ ਮੁਤਾਬਕ ਬੋਲਣਾ।
ਅੱਛਾ, ਵਜਨ ਦੇ ਮੁਤਾਬਕ ਬੋਲੂ।
ਵਜਨ ਮੁਤਾਬਕ।
ਅੱਛਾ, ਇਹ ਵਜਨ ਕਰ ਦੂ ਪੂਰਾ?
ਵਜਨ ਪੂਰਾ, 20 ਤੋਂ 22 ਕਿਲੋ ਵਜਨ ਵੱਧ ਜਾਂਦਾ 40 ਦਿਨਾਂ 'ਚ। ਅੱਛਾ। ਇੱਕ ਪਾਊਡਰ ਨਾਲ।
ਇੱਕ ਪਾਊਡਰ ਨਾਲ।
ਹਾਂ, ਜਿਹੜੀ 15 ਮਹੀਨਿਆਂ ਦੀ ਝੋਟੀ ਆ, ਅਸਲ 'ਚ ਸਹੀ ਬੈਨੀਫਿਟ ਉਹਦੇ ਵਾਸਤੇ ਆ।
ਠੀਕ ਆ।
ਕਈ ਵੀਰ ਛੋਟੇ ਜਵਾਕ ਨੂੰ ਵਰਤੀ ਜਾਂਦੇ ਆ, ਪਰ ਅਸੀਂ ਆਹਨੇ ਉਹਦਾ ਰਿਜ਼ਲਟ ਘੱਟ ਮਿਲੂਗਾ, ਤੁਹਾਨੂੰ ਫਾਇਦਾ ਨਹੀਂ। ਹਾਂ। ਜਿਹੜੀ 15-16 ਮਹੀਨੇ ਦੀ ਝੋਟੀ ਆ, ਉਹਨੂੰ 40 ਦਿਨ ਚਲਾ ਦਿਓ,
ਠੀਕ ਆ।
25 ਗ੍ਰਾਮ ਦੀ ਡੋਜ਼ ਇਹਦੀ।
ਅੱਛਾ।
4 ਕੁ ਦਿਨਾਂ ਦੇ ਵਿੱਚ ਬੈਨੀਫਿਟ ਪੂਰਾ ਕਰ ਦੂ। ਜਿਹੜੇ ਬੰਦੇ ਨੇ ਦੋ ਪੈਕਟ ਪਾ ਲਏ, ਹਾਂ, ਉਹਦੀ ਝੋਟੀ ਵੀ ਨਵੀਂ ਹੋ ਜੂ ਤੇ ਉਹਨੂੰ ਰਿਜ਼ਲਟ ਵੀ ਸਹੀ ਮਿਲੂ।
ਠੀਕ ਆ।
ਹਾਂ।
ਸਿਹਤ ਵੀ ਬਣ ਜੂ।
ਸਿਹਤ ਵੀ ਬਣ ਜੂ।
ਠੀਕ ਆ, ਫਿਰ ਉਹ ਹੀਟ ਵਧੀਆ ਬਣੂਗੀ।
ਹਾਂ, ਪੂਰੀ ਵਧੀਆ ਹੋਊ।
ਠੀਕ ਆ।
ਹਾਂਜੀ।
ਉਸ ਤੋਂ ਇਲਾਵਾ ਹੋਰ ਕੋਈ ਪ੍ਰੋਡਕਟ ਕਿੰਨੇ ਦਾ, ਕੀ ਰੇਟ ਦਾ?
475।
475।
ਹਾਂਜੀ।
ਹਿਪ ਗਰੋ 475। ਲੈਸ ਕਰਕੇ ਮਿਲ ਜੂਗੀ?
ਮਿਲ ਜੂਗਾ।
ਠੀਕ ਹੈ ਜੀ। ਉਸ ਤੋਂ ਇਲਾਵਾ ਹੋਰ?
ਨਿਊਟਰੀ ਮਾਸਟਰ।
ਨਿਊਟਰੀ ਮਾਸਟਰ, ਇਹਦਾ ਕੀ ਮਾਮਲਾ?
ਇਹ ਮਸਾਈਟਡ ਵਾਸਤੇ।
ਮਸਾਈਟਡ ਦਾ ਮਤਲਬ?
ਮਸਾਈਟਡ ਜਿਸ ਤਰ੍ਹਾਂ ਥਣਾਂ ਛਿੱਡੀਆਂ ਛੁੱਡੀਆਂ ਆਉਂਦੀਆਂ।
ਅੱਛਾ, ਉਹ ਥਣਾਂ ਛਿੱਡੀਆਂ ਵਾਸਤੇ।
ਹਾਂ, ਥਣ ਸੁੱਜ ਜਾਂਦਾ, ਹਵਾਨਾ ਟਾਈਟ ਹੋ ਗਿਆ।
ਠੀਕ ਆ।
ਖੂਨ ਮਾਰਨ ਲੱਗ ਪਿਆ ਥਣ ਜਿਸ ਤਰ੍ਹਾਂ। ਇਹਨਾਂ ਹਾਂ, ਭੂਰ ਛੱਟਾ ਵੀ ਖਤਮ ਕਰ ਦੂਗਾ।
ਮਤਲਬ ਭੂਰ ਛੱਟਾ ਹੋ ਗਿਆ। ਹਾਂ, ਥਣਾਂ ਦੇ ਮਾਰ ਗਿਆ ਆਪਣੇ ਦੁੱਧ।
ਥਣ ਜਿਹੜੀ ਮੱਝ ਕਰੜੀ ਆ, ਉਹ ਵੀ ਪੋਲੀ ਕਰ ਦੂ।
ਅੱਛਾ, ਪੋਲੀ ਹੋ ਜੂਗੀ।
ਪੋਲੀ ਹੋ ਜੂ।
ਠੀਕ ਆ।
ਤੇ ਮਸਾਈਟਡ ਵੀ ਖਤਮ ਕਰ ਦੂ।
ਠੀਕ ਆ।
ਹਾਂ।
ਇਹ ਮੱਝਾਂ ਗਾਵਾਂ ਵਾਸਤੇ?
ਮੱਝਾਂ ਗਾਵਾਂ ਵਾਸਤੇ।
ਦੋਵਾਂ ਦੇ ਸਕਦੇ ਆ?
ਦੋਵਾਂ, ਦੋਵਾਂ, ਦੋਵਾਂ।
ਠੀਕ ਆ। 320 ਰੁਪਏ ਰੇਟ ਦਾ, ਉਹ 350?
350।
ਇਹ ਕੀ ਲੈਸ ਮਿਲੂਗੀ?
330 ਦੇ ਦਈਦਾ।
330 ਦਾ ਮਿਲ ਜੂਗੀ।
ਹਾਂਜੀ।
ਇਹ ਵੀ ਆਪਣੇ ਕੋਲ ਮਿਲ ਜੂਗੀ?
ਇਹ ਵੀ ਆਪਣੇ ਕੋਲ।
ਇਹਦਾ ਬਹੁਤ ਵਧੀਆ ਰਿਜ਼ਲਟ ਹੈ, ਅੱਗੇ ਤਿੰਨ ਚਾਰ ਵੀਡੀਓ ਬਣਾਈਆਂ ਹੁੰਦਾ ਵੇ, ਬਹੁਤ ਵਧੀਆ ਰਿਜ਼ਲਟ।
ਰਿਜ਼ਲਟ ਬਹੁਤ ਵਧੀਆ ਦਾ।
ਅੱਗੇ ਆਪਾਂ ਬਣਾਈਆਂ ਵੀਡੀਓ ਦੀਆਂ।
ਮੰਗਾਇਆ ਵੀਰਾਂ ਨੇ ਪਰਸੋਂ ਤੇ ਅੱਜ ਫੋਨ ਆਇਆ ਵੀ ਰਿਜ਼ਲਟ ਸਹੀ ਆ।
ਠੀਕ ਆ।
ਉਹਨਾਂ ਨੇ ਆਖਿਆ ਵੀ ਅਸੀਂ ਤੁਹਾਡੇ ਕੋਲ ਥੋੜ੍ਹੇ ਦਿਨਾਂ ਨੂੰ ਇੱਕੇ ਵਾਰ 20 ਪੀਸ ਮੰਗਾ ਲਾਂਗੇ।
ਠੀਕ ਆ।
ਤੁਹਾਨੂੰ ਫੋਨ ਕਰਾਂਗੇ ਤੇ ਫਿਰ ਤੁਸੀਂ ਸਾਨੂੰ ਦੇ ਜਿਓ।
ਠੀਕ ਆ।
ਹਾਂ, ਉਹਨਾਂ ਨੂੰ ਇਕੱਠੇ 20 ਪੀਸ ਦੇ ਕੇ ਆਉਣੇ ਆ।
ਨਹੀਂ, ਆਪਾਂ ਅੱਗੇ ਜਿੰਨੇ ਵੀ ਪ੍ਰੋਡਕਟ ਵੇਚੇ ਨਾ, ਹਾਂ, ਬਿਲਕੁਲ ਸਾਰੇ ਵਧੀਆ ਹੈ।
ਨਹੀਂ, ਰਿਜ਼ਲਟ ਸਹੀ ਹੈ, ਬਿਲਕੁਲ ਸਾਰੇ।
ਉਲਾਂਭਾ ਨਹੀਂ ਕੋਈ ਆਇਆ ਕੋਈ ਦਾ।
ਰਿਜ਼ਲਟ ਸਾਰਿਆਂ ਸਹੀ ਹੈ, ਵਧੀਆ ਹੈ ਰਿਜ਼ਲਟ।
ਹਾਂ, ਬਾਕੀ ਕੋਈ ਵੀ ਭਰਾ ਫੋਨ ਤੇ ਮੰਗਾ ਸਕਦਾ ਵਾ। ਸਮਾਨ ਇਹਨਾਂ ਕੋਲ ਬਹੁਤ ਪਿਆ ਹੁੰਦਾ ਵਾ। ਸਮਾਨ ਏਦਾਂ ਹੀ ਹੋ ਜਾਂਦਾ, ਡੱਬੇ ਭਰੇ ਹੁੰਦੇ ਆ, ਬਸ ਸਮਝੋ ਜਦੋਂ ਆ ਗਏ ਉਦੋਂ ਵੜ ਜਾਣੇ ਆ।
ਹਾਂਜੀ।
ਅੱਜ ਸਾਰਾ ਕੁਝ ਸਮਾਨ ਪਿਆ।
ਇਹਦੇ ਚ ਤੇ ਆਹੋ ਬਸ ਪੈਕਟ ਦੇ ਇਕੱਲੇ ਦੂਜੇ ਪਾਏ ਨਿਊਟਰੀ।
ਠੀਕ ਆ।
ਐਨਰਜੀ ਬੂਸਟ ਬਣ
ਐਨਰਜੀ ਬੂਸਟ। ਆਹ ਗੋਲੀਆਂ ਕਾਹਦੇ ਵਾਸਤੇ ਆ?
ਇਹ ਤੇ ਭੁੱਖ ਭੱਖ ਵਧਣ ਵਾਲਾ ਲੱਗਣ ਵਾਸਤੇ ਆ।
ਅੱਛਾ, ਭੁੱਖ ਲੱਗਦੀ ਹੋਵੇ।
ਹਾਂ, ਭੁੱਖ ਭੱਖ ਲੱਗਣ ਵਾਸਤੇ ਆ।
ਇਹ ਕਹਿੰਦਾ ਬੱਚਿਆਂ ਵਾਸਤੇ ਨਹੀਂ ਹੈ?
ਇਹ ਜਿਹਨੂੰ ਮਰਜ਼ੀ ਦੇ ਦੇ, ਆਪਾਂ ਚਲਾ ਸਕਦੇ ਹਾਂ।
ਅੱਛਾ, ਮੱਝ ਹੋਵੇ, ਗਾਂ ਹੋਵੇ।
ਹਾਂ, ਜਿਹਨੂੰ ਮਰਜ਼ੀ ਚਲਾ ਸਕਦੇ।
ਠੀਕ ਹੈ, ਭੁੱਖ ਲੱਗਦੀ ਹੋਵੇ ਤੇ।
ਹਾਂ, ਭੁੱਖ ਭੱਖ ਲੱਗਣ ਵਾਸਤੇ।
ਠੀਕ ਹੈ, ਇਹ ਕਿੰਨੇ ਦੀ ਹੈ?
ਇਹ ਸਸਤੀ ਆ।
ਪ੍ਰਿੰਟ ਰੇਟ ਹੈਗਾ 96 ਰੁਪਏ।
96 ਰੁਪਏ। ਮੇਰਾ 70-75 ਦੀ ਹੋਊਗੀ।
ਇਹ 75 ਦੀ ਮਿਲ ਜੂਗੀ।
ਹਾਂ।
ਠੀਕ ਆ। ਇਹ ਵੀ ਆਪਣੇ ਮਰੂ ਵਟਰੀਨਾ ਕੰਪਨੀ ਹੈ ਨਾ?
ਹਾਂ, ਕੰਪਨੀ ਇੱਕ ਹੀ ਆ। ਕੰਪਨੀ ਨਹੀਂ ਮਿਲ ਸਕਦੀ, ਦਵਾਈ ਹੋਰ ਕਿਸੇ ਕੰਪਨੀ ਦੀ ਭਾਵੇਂ ਦੂਜਾ ਮਿਲ ਸਕਦੀ ਆ।
ਠੀਕ, ਆਹ ਕੀ ਚੀਜ਼ ਆ?
ਇਹ ਈਸਟ।
ਈਸਟ?
ਹਾਂ।
ਇਹ ਕਾਹਦੇ ਵਾਸਤੇ ਆ?
ਇਹ ਜਿਸ ਤਰ੍ਹਾਂ ਗਾਂ ਗੂਵਾਂ ਘਰਕਦੀਆਂ,
ਅੱਛਾ, ਉਹ ਠੀਕ ਠੀਕ ਆ।
ਗਰਮੀ ਗੁਰਮੀ ਚ ਤਰ੍ਹਾਂ, ਹਾਂ।
ਗਰਮੀ ਕਰਕੇ। ਠੀਕ ਹੈ।
ਉਹਨੂੰ ਆਪਾਂ ਚਲਾ ਸਕਦੇ ਹਾਂ 15 ਗ੍ਰਾਮ ਰੋਜ਼ ਦਾ।
15 ਗ੍ਰਾਮ ਰੋਜ਼ ਦਾ?
ਹਾਂ, 100 ਗ੍ਰਾਮ ਦੀ ਪੈਕਿੰਗ ਹੈ ਸਾਰੀ।
ਠੀਕ ਹੈ।
ਹਾਂ, ਇਹ ਸਸਤਾ ਹੀ ਹੈ ਵੀ।
ਠੀਕ ਹੈ, ਕਿੰਨੇ ਦਾ ਹੈ?
150 ਦਾ।
150 ਰੁਪਏ ਦਾ।
ਹਾਂਜੀ।
ਤੇ 15 ਗ੍ਰਾਮ ਰੋਜ਼ ਦੇਣਾ?
15 ਗ੍ਰਾਮ ਰੋਜ਼, ਜਿਸ ਤਰ੍ਹਾਂ ਡੰਗਰ ਘਰਕਦਾ ਵਾ।
ਇਹ ਕਦੀ ਵੀ ਮੰਨ ਲਓ ਗਾਂ ਘਰਕਦੀ ਹੋਵੇ।
ਚਲਾ ਗਾਂ ਘਰਕਦੀ ਹੋਵੇ।
ਕੋਈ ਜ਼ਬਾਨ ਦੀ ਸਾਡੇ ਘਰਕਦੀ ਜਦੋਂ।
ਹਾਂ, ਉਹਨੂੰ ਇੱਕ ਪੈਕਟ 4 ਤੋਂ 7-8 ਦਿਨਾਂ ਚ।
ਠੀਕ ਆ।
ਤੇ ਮੇਰੇ ਹਿਸਾਬ ਨਾਲ 2 ਮਹੀਨੇ ਬਣੇ ਨਿਕਲ ਜਾਂਦੇ ਆ।
ਇਹ ਮੱਝ ਵੀ ਦੇ ਦੇ ਕਦੀ ਗਾਂ?
ਮੱਝ ਨੂੰ ਦੇ ਦੇ।
ਠੀਕ, ਠੀਕ ਹੈ। ਠੀਕ ਹੈ। ਆਹ ਹੀ ਸੇਵਾ ਪਾਊਡਰ ਪਹਿਲਾਂ ਹੀ।
ਹਾਂ, ਬੋਵੀ ਗਰੋ। ਇਹ ਚ ਛੋਟੀ ਪੈਕਿੰਗ ਹੈਗੀ ਬੋਵੀ ਗਰੋ।
ਠੀਕ। ਆਹ ਵੀ ਚੀਜ਼ ਹੈ।
ਇਹ ਟੀਕਾ ਹੁੰਦਾ ਜੀ।
ਅੱਛਾ, ਠੀਕ ਹੈ ਕੰਮ।
ਹਾਂ।
ਇਹ ਕਾਹਦੇ ਵਾਸਤੇ?
ਦਰਦ, ਸੋਜ, ਬੁਖਾਰ ਵਾਸਤੇ।
ਇਹ ਦਰਦ, ਸੋਜ, ਬੁਖਾਰ ਵਾਸਤੇ। ਇਹ ਵੀ ਟੀਨਾ ਕੰਪਨੀ ਦਾ ਹੈ?
ਹਾਂ, ਵਧੀਆ।
ਅੱਛਾ, ਮਤਲਬ ਘਰ ਵਿੱਚ ਜ਼ਰੂਰੀ ਹੈ ਆਪਾਂ ਨੂੰ।
ਜ਼ਰੂਰੀ ਹੈ।
ਠੀਕ ਹੈ, ਇਹੋ ਟੀਕੇ ਘਰ ਰੱਖੋ ਤੁਸੀਂ, ਲੈ ਜਾਓ ਵੀਰ ਭਰਾਵੋ, ਤੇ ਵੇਲੇ ਕੋਲ ਅਰਮਾਨ ਨਾਲ ਟੀਕਾ ਭਰਿਆ ਤੇ ਪਸ਼ੂ ਨੂੰ ਲਾ ਲਿਆ ਤੁਸੀਂ।
ਇਹ ਆਏ ਦੇ ਵੀਰਾਂ ਨੂੰ ਬੜੇ ਨੂੰ ਕੋਸ਼ਿਸ਼ ਕੀਤੀ ਵੀ ਤੁਸੀਂ 15-15 ml ਟੀਕਾ ਜਿਹੜਾ ਨਾ ਵੱਡਿਆਂ ਡੰਗਰਾਂ ਨੂੰ 15-20 ਦਿਨੀ ਲਾ ਘੱਤਿਆ ਕਰੋ। ਇਹ
ਅੱਛਾ, ਬਿਮਾਰੀ ਹੋਵੇ ਕਿ ਨਾ ਹੋਵੇ?
ਹਾਂ, ਰੋਜ਼ਾਨਾ ਹੀ।
ਠੀਕ ਹੈ, 15-20 ਦਿਨਾਂ ਪਿੱਛੋਂ।
ਹਾਂ, 15-20 ਦਿਨਾਂ ਪਿੱਛੋਂ।
ਠੀਕ ਆ।
ਵੀ ਕੋਈ ਇਹਦਾ ਰਿਜ਼ਲਟ ਫੈਕਟ ਨਹੀਂ ਹੈਗਾ, ਭਾਵੇਂ ਜਿਹਨੂੰ ਮਰਜ਼ੀ ਚਲਾ, ਟੁੱਕਾ ਡੰਗਰ ਆ, ਭਾਵੇਂ ਕੋਈ ਸੂਣ ਵਾਲਾ, ਭਾਵੇਂ ਕੋਈ ਮਤਲਬ ਕਿਸ ਤਰ੍ਹਾਂ ਵੀ ਆ।
ਅੱਛਾ।
ਤੇ ਪਰ ਲੋਕੀ ਘੱਟ ਵਰਤਦੇ ਆ।
ਘੱਟ ਵਰਤਦੇ ਆ।
ਹਾਂ।
ਠੀਕ ਆ। ਅੱਛਾ, ਉਹ ਟੀਕਾ ਸੀ ਹੋਣਾ।
ਹਾਂ ਜੀ।
ਠੀਕ ਆ।
ਨਹੀਂ, ਇਹ ਟੀਕਾ ਹੋਰ ਆ।
ਐਨਰਜੀ ਬੂਸਟਰ ਨਾ?
ਨਹੀਂ ਨਹੀਂ, ਇਹ ਦੂਜੀ ਪਾਈ ਸ਼ੀਸ਼ੀ ਆਪਾਂ, ਇਹ ਮੂੰਹ ਖੁਰ ਦੀ ਦਵਾਈ ਪਾਈ।
ਅੱਛਾ, ਠੀਕ। ਆ ਮਸਲਾ ਹਾਂ।
ਮੈਸਟਾਈਟਸ ਵਾਸਤੇ।
ਠੀਕ। ਸਮਾਨ ਤੁਸੀਂ ਵੇਖ ਸਕਦੇ ਹੋ, ਕਾਫੀ ਵੀਰ ਭਰਾ ਕੋਲ ਪਿਆ। ਕੋਈ ਵੀ ਵੀਰ ਭਰਾ ਸਮਾਨ ਜਿਹਨੇ ਮੰਗਵਾਉਣਾ ਵਾ, ਤੁਹਾਨੂੰ ਮੋਬਾਈਲ ਨੰਬਰ ਇੱਕ ਵਾਰੀ ਬੋਲ ਦਿੰਦੇ ਆ, 99150 48814।
ਹਾਂਜੀ।
ਤੁਸੀਂ ਇਹ ਨੰਬਰ ਤੇ ਕਰਕੇ ਕਾਲ ਵੀਰ ਸੰਪਰਕ ਕਰ ਸਕਦੇ ਹੋ ਜੀ। ਪਿੰਡ ਹੈਗਾ ਜੀ ਸੋਹਲ, ਜ਼ਿਲ੍ਹਾ ਤਰਨਤਾਰਨ। ਜੇ ਕੋਈ ਵੀਰ ਭਰਾ ਦੂਰ ਤੋਂ ਆ ਤੇ ਅੱਧਾ ਪੈਂਡਾ ਤੁਸੀਂ ਆ ਦਿਓ ਤੇ ਅੱਧਾ ਪੈਂਡਾ ਇਹ ਵੀਰ ਪਹੁੰਚ ਜਾਊਗਾ ਤੇ ਤੁਹਾਨੂੰ ਸਮਾਨ ਮੌਕੇ ਤੇ ਪਹੁੰਚਾਉਣਗੇ। ਤੇ ਜੇ ਕੋਈ ਵੀਰ ਲਾਗੇ ਬੰਨੇ ਦਾ ਵਾ, ਤੁਸੀਂ ਘਰੋਂ ਖੜ ਸਕਦੇ ਜਾਣ ਕੇ ਸਮਾਨ। ਸਮਾਨ ਹੈਗਾ ਜੀ ਵਟਰੀਨਾ ਕੰਪਨੀ ਦਾ। ਤੇ ਬਾਕੀ ਵੀਰ ਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਆਪਣਾ?
ਇਹ ਆਪਾਂ ਨੂੰ ਤੇ ਚਲੋ ਸਾਲ ਕੁ ਹੋਇਆ ਵਾ।
ਹਾਂ।
ਤੇ ਰਿਜ਼ਲਟ ਸਹੀ, ਪਹਿਲਾਂ ਆਪਣੇ ਜੋਗਾ ਸਮਾਨ ਮੰਗਾਈਦਾ, ਘਰੇ ਵਰਤ ਵੁਰਤ ਲਈਦਾ ਸੀ।
ਠੀਕ ਆ।
ਤੇ ਉਹ ਕੰਪਨੀ ਵਾਲੇ ਆਂਹਦੇ ਵੀ ਚੱਲ ਥੋੜ੍ਹੀ ਬਹੁਤੀ ਸਾਡੇ ਕੋਲ ਆਉਣਾ ਔਖਾ ਹੁੰਦਾ।
ਹਾਂ।
ਤੁਸੀਂ ਵੀਡੀਓ ਪਾ ਦਿਆ ਕਰੋ ਤੇ ਤੁਹਾਡੇ ਕੋਲ ਸਾਡਾ ਸਮਾਨ ਵਿਕ ਜਾਇਆ ਕਰੂਗਾ।
ਹਾਂ।
ਚਲੋ ਆਪਾਂ ਨੂੰ ਉਹ ਆਪਣੇ ਘਰ ਦੇ ਡੰਗਰਾਂ ਦਾ ਫਾਇਦਾ ਥੋੜ੍ਹਾ ਬਹੁਤਾ ਦੇਈ ਜਾਂਦੇ ਆ।
ਹਾਂ।
ਤੇ
ਮਤਲਬ ਕਿ ਇਹ ਵੀ ਕਿਸਾਨਾਂ ਦਾ ਉਹ ਭਰਾ ਵੀ ਭਾਵੇਂ 100 ਰੁਪਏ।
ਸਮਾਨ ਕੰਪਨੀ ਦਾ ਹੀ ਆ, ਆਪਾਂ ਨਹੀਂ ਖਰੀਦਦੇ, ਕੰਪਨੀ ਦਾ ਸਮਾਨ ਹੈ, ਉਹਨੇ ਲਾਇਆ ਹੁੰਦਾ। ਜਿੱਦਣ ਉਹਨਾਂ ਦਾ ਵਿਕ ਗਿਆ, ਆਪਾਂ ਉਹਨਾਂ ਨੂੰ ਪੇਮੈਂਟ ਕਰ ਦਈਦੀ।
ਮਤਲਬ ਕਹਿਣ ਦਾ ਭਾਵ ਲੋਕਾਂ ਦਾ ਭਲਾ ਹੀ ਆ, ਜੇ ਸਮਾਨ ਚੰਗੀ ਸ਼ੈ ਦੇਵਾਂਗੇ, ਉਹ ਹੋਰ ਖਰੀਦ ਲੈਣਗੇ।
ਹਾਂ, ਨਹੀਂ, ਬਿਲਕੁਲ ਸਹੀ ਗੱਲ ਆ।
ਮੰਨ ਲਓ ਅੱਜ ਆਪਾਂ ਸਮਾਨ ਵਿਖਾਤਾ, ਕੱਲ ਹੋਰ ਕੋਈ ਖਰੀਦ ਲੈਣਾ, ਉਹ ਚੱਕਰ ਨਹੀਂ ਹੈਗਾ।
ਸਹੀ ਗੱਲ ਬਿਲਕੁਲ।
ਬੇਸ਼ੱਕ ਉਹ ਕੰਪਨੀ ਸਿੱਧਾ ਫੋਨ ਆ ਕਹਿਣ ਵੀਰ ਜੀ ਸਮਾਨ ਦੇ ਦਿਓ ਸਾਨੂੰ।
ਕੰਪਨੀ ਨੂੰ ਸਿੱਧਾ ਭਾਵੇਂ ਕਰ ਲੈਣ ਫੋਨ, ਨਹੀਂ ਗੱਲ ਕੋਈ।
ਬਸ ਸਾਡਾ ਕੰਮ ਇਹ ਆ ਵੀ ਸਹੀ ਚੀਜ਼ ਵਿਖਾਉਣੀ ਵੀ ਸਾਨੂੰ ਆਹ ਚੀਜ਼ ਅਸੀਂ ਡੰਗਰਾਂ ਨੂੰ ਪਾਉਂਦੇ ਜੇ, ਅਸੀਂ ਵਰਤ ਕੇ ਵੇਖੀ ਆ, ਹੈ ਕਿ ਨਹੀਂ?
ਸਹੀ ਗੱਲ।
ਤੇ ਉਹੀ ਆਪਾਂ ਨੂੰ ਵਿਖਾ ਰਹੇ ਆ। ਸਮਾਨ ਆ ਪਿਆ ਵਾ, ਬੇਸ਼ੱਕ ਅੱਜ ਮੰਗਾਇਆ, ਕੱਲ ਮੰਗਾਇਆ ਵਾ, ਇਹ ਬੇਸ਼ੱਕ ਵੀ ਇੱਕ ਦਿਨ ਖਤਮ ਹੋ ਜਾਣਾ।
ਹਾਂਜੀ।
ਜਿਹੜਾ ਸਮਾਨ ਪਿਆ। ਮੋਬਾਈਲ ਨੰਬਰ ਹੈਗਾ ਜੀ 99150 48814।
ਹਾਂਜੀ।
ਤੁਸੀਂ ਇਹ ਨੰਬਰ ਤੇ ਕਰਕੇ ਕਾਲ ਸੰਪਰਕ ਵੀ ਕਰ ਸਕਦੇ। ਪਿੰਡ ਹੈਗਾ ਸੋਹਲ, ਜ਼ਿਲ੍ਹਾ ਤਰਨਤਾਰਨ, ਅੱਡਾ ਝਬਾਲ।
ਹਾਂਜੀ।
ਤੋ ਕੋਈ ਵੀ ਵੀਰ ਭਰਾ ਆ ਕੇ ਗੱਲਬਾਤ ਕਰ ਸਕਦਾ। ਜੇ ਕਿਸੇ ਵੀਰ ਭਰਾ ਨੇ ਕੋਈ ਮੱਝ ਬਾਰੇ, ਕੋਈ ਪਸ਼ੂਆਂ ਡੰਗਰਾਂ ਬਾਰੇ ਕੋਈ ਜਾਣਕਾਰੀ ਲੈਣੀ ਆ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਜੇ। ਤੁਹਾਡਾ ਫੋਨ ਚੁੱਕਣਗੇ, ਤੁਹਾਨੂੰ ਜਿਹੜੀ ਵੀ ਜਾਣਕਾਰੀ ਹੋਵੇਗੀ ਤੁਹਾਨੂੰ ਦੇਣਗੇ ਬੇਝਿਜਕ ਕੇ। ਕੋਈ ਉਹ ਗੱਲ ਨਹੀਂ ਹੈਗੀ ਵੀ ਨਹੀਂ ਜੀ ਮੇਰਾ ਟਾਈਮ ਨਹੀਂ ਹੈਗਾ, ਮੈਨੂੰ ਆਹ ਉਹ ਕੰਮ ਨਹੀਂ ਹੈਗਾ। ਤੁਹਾਨੂੰ ਉਸੇ ਵੇਲੇ ਦੇਣਗੇ ਜਾਣਕਾਰੀ ਵੀ ਆਹ ਚੀਜ਼ ਕਦੋਂ ਪਾਉਣੀ ਆ, ਆਹ ਕਦੋਂ ਪਾਉਣੀ ਆ। ਸੋ ਵੱਧ ਤੋਂ ਵੱਧ ਸਾਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤੁਸੀਂ ਕਮੈਂਟ ਕਰੋ, ਦੱਸੋ ਵੀ ਤੁਹਾਨੂੰ ਕੀ ਜਾਪਦਾ, ਦਵਾਈ ਪਾ ਕੇ ਵੇਖੀ ਨਹੀਂ ਵੇਖੀ ਤੁਸੀਂ। ਤੁਹਾਨੂੰ ਜੋ ਵੀ ਸਾਡਾ ਸੁਝਾਅ ਆ, ਤੁਸੀਂ ਕਮੈਂਟਾਂ ਜ਼ਰੂਰ ਕਰਿਆ ਕਰੋ। ਤੇ ਬਾਕੀ ਆਪਾਂ ਮੋਬਾਈਲ ਨੰਬਰ ਸਕਰੀਨ ਚਾਲੂ ਕਰ ਦਾਂਗੇ। ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਜੀ। ਜਿਹੜੀ ਵੀਡੀਓ ਅਗਾਂਹ ਹੋਰ ਸ਼ੇਅਰ ਕਰ ਦਿਓ ਵੀਰ ਭਰਾਵਾਂ ਨੂੰ, ਤਾਂ ਕਿ ਇਹ ਵੀਰ ਕਿਸੇ ਹੋਰ ਭਰਾ ਕੋਲ ਪਹੁੰਚ ਸਕੇ। ਸੋ ਸਤਿ ਸ੍ਰੀ ਅਕਾਲ, ਧੰਨਵਾਦ ਜੀ।